ਕਿ ਪਹਿਲੀਆਂ ਜੰਗਾਂ ਦੇ ਮੁਕਾਬਲੇ, 65 ਤੇ 71 ਦੇ ਮੁਕਾਬਲੇ, ਇਸ ਵਾਰ ਦੋਨੋਂ ਪਾਸੇ ਦੇ ਪੰਜਾਬਾਂ ਅੰਦਰ ਉਹ ਜੰਗੀ ਜਨੂੰਨ ਦੇਖਣ ਨੂੰ ਨਹੀਂ ਮਿਲਿਆ ਜਿਹੜਾ ਆਮ ਤੌਰ ਤੇ ਪੈਦਾ ਹੁੰਦਾ ਹੁੰਦਾ। ਇਹ ਕੋਈ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਵਾਪਰੀ ਹੈ ਤੇ ਇਹਨੇ ਆਉਣ ਵਾਲੇ ਸਮੇਂ 'ਚ ਇਸ ਖਿੱਤੇ ਦੀ ਟੋਟਲ ਪੋਲਿਟਿਕਸ ਨੂੰ ਬਦਲ ਦੇਣਾ, ਬੜਾ ਕੁਝ ਫਰਕ ਪਾਉਣਾ ਇਹਨੇ। ਇਹ ਕਿਉਂ ਹੋਇਆ? ਮੇਰੇ ਖਿਆਲ ਇਹਦਾ ਕੋਈ ਇੱਕ ਰੀਜਨ ਤਾਂ ਨਹੀਂ ਹੋ ਸਕਦਾ, ਕਈ ਫੈਕਟਰ ਨੇ। ਆਪਾਂ ਹੁਣ ਇਹਦਾ ਭਰਵਾਂ ਐਨਾਲਿਸਿਸ ਨਹੀਂ, ਕਿਤੇ ਫੇਰ ਆਪਾਂ ਗੱਲ ਕਰਾਂਗੇ। ਪਰ ਇੱਕ ਗੱਲ ਜਿਹੜੀ ਇਰਰਿਫਿਊਟੇਬਲ ਹੈ, ਜਿਹੜੀ ਝੁਠਲਾਈ ਨਹੀਂ ਜਾ ਸਕਦੀ, ਉਹ ਹੈ 1984 ਦਾ ਫੈਕਟਰ। ਕਿਉਂਕਿ ਸਿੱਖ ਹੀ ਮੇਨ ਹੁੰਦੇ ਸੀ ਸਾਰੀ ਜੰਗ ਦੇ ਵਿੱਚ, ਫੌਜ ਦੇ ਵਿੱਚ ਵੀ ਤੇ ਸਿਵਲੀਅਨ ਤੌਰ ਤੇ ਵੀ, ਜਿਹੜੇ ਇੰਨੇ ਜਜ਼ਬੇ ਨਾਲ, ਜਨੂੰਨ ਨਾਲ ਜੰਗ ਲੜਦੇ ਸੀ ਤੇ ਸਪੋਰਟ ਕਰਦੇ ਸੀ। ਹੁਣ ਉਹ ਜਿੰਨਾ ਸਿੱਖ ਏਲੀਨੇਟ ਹੋ ਗਿਆ, ਜਿੰਨੀ ਉਹ 'ਚ ਬੇਗਾਨਗੀ ਆ ਗਈ ਹੈ, ਜਿਸ ਕਿਸਮ ਦੇ ਪ੍ਰੋਸੈਸ ਵਿੱਚ ਹੀ ਪਿਛਲੇ ਸਾਲਾਂ 'ਚ ਲੰਘਣਾ ਪਿਆ ਸਿੱਖਾਂ ਨੂੰ, ਜਿੰਨੀਆਂ ਉਹਨਾਂ ਨਾਲ ਬੇਇਨਸਾਫੀਆਂ ਹੋਈਆਂ, ਇੰਨੀ ਕੁ ਚੇਤਨਤਾ ਤਾਂ ਉਹਨਾਂ ਨੂੰ ਆ ਗਈ ਹੈ। ਇਹ ਗੱਲ ਬਹੁਤ ਤਸੱਲੀ ਵਾਲੀ ਹੈ ਕਿ ਐਤਕਾਂ ਉਹ ਜਨੂੰਨ ਕਿਤੇ ਵੀ ਨਹੀਂ ਦਿਸਿਆ, ਨਾ ਕੋਈ ਵਿਦਵਾਨ, ਨਾ ਕੋਈ ਲਿਖਾਰੀ, ਨਾ ਕੋਈ ਸੰਪਾਦਕ ਉਸ ਤਰ੍ਹਾਂ ਨਹੀਂ ਬੋਲੇ ਜਿਵੇਂ ਪਹਿਲਾਂ ਬੋਲਦੇ ਸੀ। ਹਾਂ, ਜਿਹੜੇ ਕੁਛ ਇਹ ਕਹਿ ਲਓ ਕਿ ਵੈਬ ਚੈਨਲ ਜੇ ਖੁੱਲ੍ਹੇ ਨੇ ਧੰਦਾ ਕਰਨ ਵਾਲੇ, ਉਹਨਾਂ ਦਾ ਬਹੁਤ ਪੂਅਰ ਰਿਹਾ, ਜ਼ਿਆਦਾਤਰ ਬਹੁਤ ਹੀ ਪੂਅਰ, ਜਿਵੇਂ ਵੀ ਹੁਣ ਤਾਂ ਸਾਡੇ ਮੋਢਿਆਂ ਤੇ ਹੀ ਆ ਪਿਆ ਸਾਰਾ। ਉਹਨਾਂ ਨੇ ਜ਼ੋਰ ਜ਼ੂਰ ਜਿਹਾ ਲਾਇਆ, ਪਰ ਕਿਤੇ ਵੀ ਲੋਕਾਂ ਦੇ ਵਿੱਚ ਉਹ ਜਨੂੰਨ ਨਹੀਂ ਭੜਕਿਆ। ਥੱਲੇ ਤੱਕ ਜਾ ਕੇ ਦੇਖੋ, ਖਾਸ ਕਰਕੇ ਬਾਰਡਰ ਏਰੀਏ ਦੇ ਦੋਵਾਂ ਇਲਾਕਿਆਂ ਦੇ ਵਿੱਚ ਨਾ ਉਹ ਪੈਨਿਕ ਹੀ ਹੋਏ ਤੇ ਲਗਾਤਾਰ ਇਹ ਕਹਿੰਦੇ ਰਹੇ ਵੋਕਲੀ, ਐਨ ਦਲੇਰੀ ਨਾਲ ਕਿ ਅਸੀਂ ਜੰਗ ਨਹੀਂ ਚਾਹੁੰਦੇ, ਅਸੀਂ ਅਮਨ ਚਾਹੁੰਦੇ ਹਾਂ, ਜੰਗ ਸਾਡੇ ਹਿੱਤ 'ਚ ਨਹੀਂ, ਅਸੀਂ ਅਮਨ ਚਾਹੁੰਦੇ ਹਾਂ। ਇਹ ਗੱਲ ਕਹਿਣੀ ਜੰਗ ਦੇ ਦੌਰਾਨ, ਇਹ ਕੋਈ ਛੋਟੀ ਗੱਲ ਨਹੀਂ, ਇਹ ਆਵਾਜ਼ ਉਠਾਉਣੀ, ਇਹਦੀ ਬਹੁਤ ਵੱਡੀ ਸਿਗਨੀਫੀਕੈਂਸ ਹੈ, ਇਹਨੂੰ ਬਹੁਤ ਜੀ ਆਇਆਂ ਕਹਿਣਾ ਬਣਦਾ ਹੈ ਤੇ ਇਹਨੇ ਬੜੀ ਆਉਣ ਵਾਲੇ ਸਮੇਂ 'ਚ ਫਰਕ ਪਾਉਣਾ ਹੈ। ਸੋ ਇੱਕ 84 ਦਾ ਫੈਕਟਰ ਹੈ, ਹੋਰ ਵੀ ਫੈਕਟਰ ਹੈਗੇ ਆ। ਮੇਰਾ ਖਿਆਲ ਜਿਹੜਾ ਕਿਸਾਨ ਅੰਦੋਲਨ ਵੀ ਹੈ, ਉਸ ਨੇ ਵੀ ਜਿਸ ਕਿਸਮ ਦੀ ਚੇਤਨਤਾ ਲਿਆਂਦੀ ਹੈ, ਉਹਦੇ ਕਰਕੇ ਵੀ ਮਤਲਬ ਜਿਹੜਾ ਸਰਕਾਰ ਤੋਂ ਦੂਰੀ ਇੱਕ ਲੋਕਾਂ ਦੀ, ਪੰਜਾਬ ਦੇ ਲੋਕਾਂ ਦੀ, ਉਹ ਸਾਫ਼ ਦਿਸੀ ਹੈ।
ਸੋ ਇਹ 'ਚ ਕੋਈ ਵੀ ਕਿਸਾਨ ਯੂਨੀਅਨ ਅਫੋਰਡ ਹੀ ਨਹੀਂ ਸੀ ਕਰ ਸਕਦੀ ਵੀ ਉਹ ਜੰਗ ਦੇ ਪੱਖ 'ਚ ਬੋਲਣ ਲੱਗ ਗਏ। ਬਹੁਤ ਵੱਡੀ ਗੱਲ ਹੈ, ਜੰਗ ਲੱਗੀ ਹੋਵੇ, ਤੁਹਾਡੀ ਕੋਈ ਜਥੇਬੰਦੀ, ਕੋਈ ਯੂਨੀਅਨ, ਕੋਈ ਹੋਰ, ਕੋਈ ਵੀ ਜਥੇਬੰਦੀ ਖੁੱਲ੍ਹ ਕੇ ਪ੍ਰਗਟ ਨਾ ਹੋਵੇ। ਅੱਗੇ ਤਾਂ ਮੁਜ਼ਾਹਰੇ ਕਰਦੇ ਹੁੰਦੇ ਸੀਗੇ ਝੰਡੇ ਚੁੱਕ ਕੇ, ਤਿਰੰਗੇ ਝੰਡੇ ਚੁੱਕ ਕੇ। ਇਹ ਬਹੁਤ ਵੱਡੀ ਗੱਲ ਹੈ। ਸੋ ਇੱਕ ਹਿਸਾਬ ਨਾਲ ਇਹ ਮੋਦੀ ਦੀ ਕਮਾਈ ਹੈ, ਇਕੱਲੇ ਮੋਦੀ ਦੀ ਨਹੀਂ, ਵੈਸੇ ਤਾਂ ਇੰਡੀਅਨ ਸਟੇਟ ਦੀ ਹੈ। 1984 'ਚ ਤਾਂ ਮੋਦੀ ਕਿਤੇ ਹੈ ਵੀ ਨਹੀਂ ਸੀ। 1984 'ਚ ਜੋ ਕੀਤਾ ਤੇ ਉਸ ਤੋਂ ਬਾਅਦ ਲਗਾਤਾਰ ਜੋ ਕੁਝ ਕੀਤਾ ਜਾ ਰਿਹਾ ਹੈ, ਉਹ ਉਹਦੇ ਵਿੱਚ ਇਹ ਹੈ। ਪਰ ਜਿਹੜੀ ਕਮੀਨਗੀ ਹੈ, ਤੁਸੀਂ ਦੇਖੋ ਵੀ ਇੱਕ ਪਾਸੇ ਦੂਜਿਆਂ ਤੋਂ ਦੇਸ਼ ਭਗਤੀ ਦੀ ਮੰਗ ਹੋ ਰਹੀ ਹੈ, ਸੈਕਰੀਫਾਈਸ ਦੀ ਮੰਗ ਹੋ ਰਹੀ ਹੈ ਕਿ ਆਪਦੇ ਨੈਰੋ ਜਿਹੜੇ ਹੈਗੇ ਆ ਹਿੱਤ ਉਹਨਾਂ ਨੂੰ ਕੁਰਬਾਨ ਕਰ ਦਿਓ, ਦੂਜੇ ਪਾਸੇ ਪਾਣੀ ਕਿਵੇਂ ਖੋਹਿਆ ਫਿਰ ਭਾਖੜਾ ਤੋਂ, ਮਤਲਬ ਕਿਵੇਂ ਖੋਹਿਆ, ਕਿੰਨੇ ਇਹੋ ਜਿਹੇ ਮੌਕੇ ਵੀ ਨਹੀਂ ਬਖਸ਼ਿਆ ਵੀ ਜੰਗ ਦਾ ਫਾਇਦਾ ਉਠਾ ਕੇ ਤੇ ਇੱਕ ਨਲਾਇਕ ਗੌਰਮੈਂਟ ਜਿਹੜੀ ਪੰਜਾਬ ਦੇ ਮੱਥੇ ਸਿਰ ਤੇ ਆ ਬੈਠੀ ਤੇ ਉਹਦਾ ਹੱਦ ਦਰਜੇ ਦਾ ਨਲਾਇਕ ਸੀਐਮ, ਉਹਦਾ ਫਾਇਦਾ ਉਠਾ ਕੇ ਉਹ ਪਾਣੀ ਲੈ ਗਏ ਹਰਿਆਣੇ ਵਾਲੇ, ਧੱਕੇ ਦੇ ਹਿੱਕ ਦੇ ਜ਼ੋਰ ਨਾਲ ਲੈ ਗਏ। ਕੋਈ ਕੁਛ ਨਹੀਂ ਕਰ ਸਕਿਆ, ਕੋਈ ਪੋਲੀਟੀਕਲ ਪਾਰਟੀ ਕੁਛ ਨਹੀਂ ਕਰ ਸਕੀ। ਸੋ ਮੇਰਾ ਖਿਆਲ ਹੁਣ ਆਪਾਂ ਗੱਲ ਨੂੰ ਸਮੇਟਣ ਵੱਲ ਚੱਲੀਏ। ਇਸ ਜੰਗ ਨੇ ਬਹੁਤ ਕੁਛ ਦਿਖਾਤਾ। ਇੱਕ ਤਾਂ ਸਾਰੀਆਂ ਪਾਰਟੀਆਂ ਦਾ ਹੀਜ ਪਿਆਜ। ਚਲੋ ਇੱਕ ਗੱਲ ਮੈਨੂੰ ਫੇਰ ਵੀ ਚੰਗੀ ਲੱਗੀ, ਭਾਵੇਂ ਅਕਾਲੀ ਦਲ ਨੂੰ, ਜਿੰਨੇ ਵੀ ਧੜੇ ਅਕਾਲੀਆਂ ਦੇ, ਭਾਵੇਂ ਕਾਂਗਰਸ ਪਾਰਟੀ ਹੈ, ਭਾਵੇਂ ਆਮ ਆਦਮੀ ਪਾਰਟੀ ਹੈ, ਉਹ ਉਸ ਤਰ੍ਹਾਂ ਦੇ ਗੇਅਰ 'ਚ ਨਹੀਂ ਪਏ ਜਿਵੇਂ ਕਿ ਬਾਕੀ ਜਮਨਾ ਤੋਂ ਪਾਰ ਦੇ ਇਲਾਕੇ ਦੇ ਲੋਕ ਪਏ ਸੀ। ਉਹ ਬੜੇ ਠੀਕ ਠੀਕ ਜੇ ਸਹਿੰਦੇ ਸਹਿੰਦੇ ਹੀ ਚੱਲੇ ਨੇ, ਇੰਨਾ ਉਹਨਾਂ ਨੂੰ ਚਾਅ ਨਹੀਂ ਕੁੱਦਿਆ ਮਤਲਬ ਦੇਸ਼ ਭਗਤੀ ਦਾ। ਇਹ ਇੱਕ ਚੰਗੀ ਡਿਵੈਲਪਮੈਂਟ ਹੋਈ ਹੈ, ਖਾਸ ਕਰਕੇ ਅਕਾਲੀਆਂ ਦੇ ਮਾਮਲੇ 'ਚ ਤਾਂ ਬਹੁਤ ਤਸੱਲੀ ਵਾਲੀ ਗੱਲ ਹੋਈ ਹੈ। ਉਹਨਾਂ ਦੇ ਸਾਰੇ ਸੰਸਥਾਵਾਂ, ਸਾਰੇ ਮਤਲਬ ਉਹਨਾਂ ਦਾ ਜੋ ਵੀ ਇੱਕ ਸਟਰਕਚਰ ਹੈਗੇ ਆ, ਕਿਤੇ ਵੀ ਉਹਨਾਂ ਨੇ ਕੋਈ ਜੰਗਬਾਜ਼ਾਂ ਵਾਲੀ ਭਾਸ਼ਾ ਨਹੀਂ ਵਰਤੀ। ਇਹ ਇੱਕ ਸ਼ੁਭ ਸ਼ਗਨ ਹੈ ਚੰਗਾ, ਜਿਹੜਾ ਹੋਰ ਅੱਗੇ ਵਧਣਾ ਚਾਹੀਦਾ। ਤੇ ਇੱਕ ਗੱਲ ਜਿਹੜੀ ਨੋਟ ਕਰਨ ਵਾਲੀ ਹੋਰ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਿਸ ਕਿਸਮ ਦਾ ਬੋਲਡ ਪੋਜੀਸ਼ਨ ਲਈ, ਇਹ ਪੋਜੀਸ਼ਨ ਲੈਣੀ ਬਹੁਤ ਔਖੀ ਹੈ। ਇਹੋ ਜਿਹੇ ਮਾਹੌਲ 'ਚ ਚੱਲ ਰਹੀ ਜੰਗ 'ਚ ਹਿੱਕ ਠੋਕ ਕੇ ਕਹਿਣਾ ਵੀ ਅਸੀਂ ਇਹਦੇ ਖਿਲਾਫ ਹਾਂ, ਸਿੱਖ ਇਹ ਜੰਗ ਦਾ ਸਪੋਰਟ ਨਹੀਂ ਕਰਨਗੇ, ਕਿਉਂਕਿ ਸਿੱਖਾਂ ਨੇ ਤਾਂ ਕੋਈ ਫੈਸਲਾ ਹੀ ਨਹੀਂ ਕੀਤਾ, ਸਿੱਖਾਂ ਦੀ ਕਿਤੇ ਨੁਮਾਇੰਦਗੀ ਕੋਈ ਨਹੀਂ। ਇੱਕ ਐਡਾ ਪ੍ਰਿੰਸੀਪਲ ਦਾ ਸਵਾਲ ਖੜ੍ਹਾ ਕਰਕੇ ਉਹਨੇ ਬਹੁਤ ਜ਼ਿਆਦਾ ਦਲੇਰੀ ਨਾਲ ਬਾਰ-ਬਾਰ ਉਹਨੇ ਇਹ ਗੱਲ ਦੇ ਉੱਤੇ ਜ਼ੋਰ ਲਾਇਆ। ਇਹ ਪਹਿਲੀ ਵਾਰ ਮੇਰੇ ਸਾਰੇ ਜੀਵਨ ਦੇ ਇਤਿਹਾਸ 'ਚ ਜੰਗ ਦੇ ਮੌਕੇ ਕੋਈ ਸਿੱਖ ਲੀਡਰ ਇਸ ਤਰ੍ਹਾਂ ਬੋਲ ਸਕਿਆ ਹੋਵੇ, ਇਸ ਤਰ੍ਹਾਂ ਪੋਜੀਸ਼ਨ ਲੈ ਸਕਿਆ ਹੋਵੇ। ਸੋ ਇਸ ਪੱਖੋਂ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਸਾਰਾ ਕ੍ਰੈਡਿਟ ਦੇਣਾ ਬਣਦਾ ਹੈ ਕਿ ਉਹਨਾਂ ਨੇ ਬੜਾ ਚੰਗਾ ਕੀਤਾ, ਸਿੱਖਾਂ ਦਾ ਸਿਰ ਉੱਚਾ ਕੀਤਾ। ਸੋ ਮੇਰਾ ਖਿਆਲ ਹੈ ਕਿ ਅਜੇ ਅੱਜ ਦੀ ਵੀਡੀਓ 'ਚ ਇੰਨਾ ਹੀ ਬਹੁਤ ਹੈ। ਇਹ ਵੀ ਜ਼ਿਆਦਾ ਥੋੜ੍ਹੀ ਜਿਹੀ ਸਾਡੀ ਉਮੀਦ ਨਾਲੋਂ ਲੰਬੀਆਂ ਹੋ ਗਈਆਂ ਗੱਲਾਂ, ਪਰ ਇਹ ਜ਼ਰੂਰੀ ਸੀ। ਪਰ ਇਹ ਡਿਸਕਸ਼ਨ, ਇਹ ਗੱਲਬਾਤ ਲਗਾਤਾਰ ਚੱਲਦੀ ਰਹੂ। ਇਹਦੇ ਬੜੇ ਡਾਇਮੈਂਸ਼ਨਸ ਨੇ, ਇਹਦੇ ਬੜੇ ਪੱਖ ਹਨ। ਉਹਨਾਂ ਬਾਰੇ ਫਿਰ ਆਪਾਂ ਆਉਣ ਵਾਲੇ ਸਮੇਂ 'ਚ ਇਸ ਚਰਚਾ ਨੂੰ ਅੱਗੇ ਜਾਰੀ ਰੱਖਾਂਗੇ। ਹੁਣ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।